ਜਿਵੇਂ ਕਿ ਅਕਸਰ ਹੀ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਅਜਿਹੇ ਪਰਿਵਾਰਾਂ ਨਾਲ ਮਿਲਾਉਂਦੇ ਰਹਿੰਦੇ ਹਾਂ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਵੱਡੀ ਜ਼ਰੂਰਤ ਹੁੰਦੀ ਹੈ। ਅਸੀਂ ਹਰੇਕ ਪਰਿਵਾਰ ਕੋਲ ਜਾਂਦੇ ਹਾਂ ਜੋ ਸਾਨੂੰ ਬੁਲਾਉਂਦੇ ਹਨ, ਉਹਨਾਂ ਦੀ ਹੱਡ ਬੀਤੀ ਬਤਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਅੱਜ ਤੱਕ ਤੁਸੀਂ ਹਰੇਕ ਪਰਿਵਾਰ ਦੀ ਬਾਂਹ ਫੜੀ ਹੈ ਅਤੇ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਹੈ। ਇੱਕ ਵਾਰ ਫਿਰ ਸਾਨੂੰ ਕਾਫੀ ਫੋਨ ਆਏ ਪਿੰਡ ਹਰਪੁਰਾ ਤੋਂ। ਇੱਕ ਨੌਜਵਾਨ ਜਿਸ ਦੀ ਉਮਰ ਪੱਚੀ ਸਾਲ ਦੱਸੀ ਜਾ ਰਹੀ ਹੈ ਪਰਿਵਾਰ ਵੱਲੋਂ, ਇੱਕ ਐਕਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਐਸਾ ਉਹ ਮੰਜੇ ਤੇ ਪਿਆ ਕਿ ਅਜੇ ਤੱਕ ਉੱਠਿਆ ਨਹੀਂ। ਤਸਵੀਰਾਂ ਨਾਲ ਨਾਲ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਉਹ ਨੌਜਵਾਨ ਅਜੇ ਵੀ ਬਟਾਲਾ ਦੇ ਇੱਕ ਹਸਪਤਾਲ ਦੇ ਵਿੱਚ ਆਈਸੀਯੂ ਵਿੱਚ ਹੈ ਅਤੇ ਉਸ ਦਾ ਇਲਾਜ ਲਗਾਤਾਰ ਜਾਰੀ ਹੈ। ਪਰਿਵਾਰ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਹਸਪਤਾਲ ਵੱਲੋਂ ਵੀ ਵੱਡੀ ਮਦਦ ਕੀਤੀ ਜਾ ਰਹੀ ਹੈ, ਸਿਰਫ ਤੇ ਸਿਰਫ ਦਵਾਈਆਂ ਦਾ ਹੀ ਖਰਚਾ ਲਿਆ ਜਾ ਰਿਹਾ ਹੈ। ਪਰ ਆਓ ਗੱਲਬਾਤ ਕਰਦੇ ਹਾਂ, ਉਸ ਨੌਜਵਾਨ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ, ਨਾਮ ਕੀ ਹੈ, ਪਿੰਡ ਕਿਹੜਾ ਹੈ?
ਹਰਪੁਰਾ ਜੀ।
ਨਾਮ ਕੀ ਤੁਹਾਡਾ?
ਬਿਮਲਾ ਰਾਣੀ।
ਮਾਤਾ ਜੀ, ਤੁਹਾਡਾ ਜਿਹੜਾ ਬੱਚਾ, ਉਹਦੀ ਉਮਰ ਕਿੰਨੀ ਹੈ, ਨਾਂ ਕੀ ਉਹਦਾ?
ਪੱਚੀ ਸਾਲ, ਹਰਜੀਤ ਕੁਮਾਰ।
ਮਾਤਾ ਜੀ, ਕੀ ਹੋਇਆ ਹੈ?
ਐ*ਕ*ਸੀ*ਡੈਂਟ ਹੋਇਆ, ਪੁੱਤ ਦੇ ਡਰਾਲਾ ਡਾਲਾ ਵੱਜ ਗਿਆ ਟਰਾਲੀ ਦਾ, ਬੈਕ ਕਰਕੇ ਟਰਾਲੀ ਦਾ ਡਾਲਾ ਵੱਜ ਗਿਆ, ਮਾਰਤਾ। ਉਹ ਬਹੁਤ ਜ਼ਿਆਦਾ ਮੇਰਾ ਸੀਰੀਅਸ ਪੁੱਤ।
ਕਿੰਨੀ ਤਰੀਕ ਨੂੰ ਹੋਇਆ ਸੀ?
ਅੱਠ ਤਰੀਕ ਨੂੰ।
ਅੱਠ ਜੂਨ ਨੂੰ।
ਹਾਂਜੀ।
ਤੇ ਮਾਤਾ ਜੀ, ਹੁਣ ਕੀ ਹਾਲਾਤ ਆ?
ਮਾੜੇ ਹਾਲਤ ਆ। ਮਾੜੇ ਹਾਲਤ ਜਾਂ ਜਾਲ ਇਲਾਜ ਚੱਲਣ ਡਿਆ ਜੀ।
ਕਿੰਨੀ ਵਾਰੀ ਆਪਰੇਸ਼ਨ ਹੋ ਗਿਆ?
ਤੀਜੀ ਵਾਰੀ, ਤੀਜੀ ਵਾਰੀ ਆਪਰੇਸ਼ਨ ਹੋ ਰਿਹਾ।
ਤੇ ਮਾਤਾ ਜੀ, ਕਿੰਨਾ ਖਰਚਾ ਆ ਗਿਆ?
ਲੱਖ ਲੱਖਾਂ ਨਾਲ ਖ- ਖਰਚਾ ਆਉਣ ਡਿਆ ਭਾਜੀ, ਲੱਖਾਂ ਨਾਲ ਖਰਚਾ ਆਉਣ ਡਿਆ। ਇਹ ਤਾਂ ਬਹੁਤ, ਸਾਨੂੰ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਪੱਲਾ ਫੜਾਉਂਦੇ। ਬਹੁਤ ਔਖੇ ਅਸੀਂ ਤੇ ਮੰਗ ਮੰਗ ਕੇ ਖਾਂਦੇ ਅਸੀਂ ਤੇ ਬਹੁਤ ਮਾੜੇ ਹਾਲਤ ਆ ਸਾਡੇ।
ਮਾਤਾ ਜੀ, ਪਰਿਵਾਰ 'ਚ ਕੌਣ ਕੌਣ ਹੈ ਤੇ ਤੁਹਾਡੇ ਘਰ ਵਾਲਾ ਕੀ ਕੰਮ ਕਰਦਾ?
ਦਿਹਾੜੀ ਕਰਦਾ ਜੇ, ਕਦੇ ਦਿਹਾੜੀ ਲੱਗ ਗਈ, ਕਦੇ ਨਹੀਂ ਲੱਗ ਗਈ। ਬੱਚੇ ਵੀ ਦਿਹਾੜੀ ਕਦੇ ਲੱਗ ਗਈ, ਕਦੇ ਨਹੀਂ ਲੱਗ ਗਈ। ਮਾੜੇ ਹਾਲਤ ਸਾਡੇ। ਮੈਂ ਤਾਂ ਆਪ ਮਰਨ ਵਾਲੀ ਹੋ ਗਈ ਮੈਂ।
ਤੇ ਮਾਤਾ ਜੀ, ਫਿਰ ਰੋਟੀ ਪਾਣੀ ਕਿੱਦਾਂ ਚੱਲਦਾ? ਤੁਸੀਂ ਇੱਥੇ ਆਪਣੇ ਬੇਟੇ ਲਾਗੇ ਰਹਿੰਦੇ ਹੋ ਤੇ ਪਿੱਛੇ ਫਿਰ ਰੋਟੀ ਪਾਣੀ ਕਿੱਦਾਂ ਚੱਲਦਾ? ਨੂੰਹ ਹੈਗੀ ਕੋਈ?
ਭਾਜੀ, ਇੱਥੇ ਰੋਟੀ ਪਾਣੀ ਕਦੇ ਇੱਧਰ ਆਉਂਦੇ ਮਰੀਜ਼, ਉਹ ਲੈ ਆਉਂਦੇ ਆ, ਉਹ ਦੇ ਦਿੰਦੇ ਆ। ਖਾ ਬੜਾ ਮਦਦ ਕਰਦੇ ਮਰੀਜ਼ ਵੀ ਇੱਥੇ ਜਿਹੜੇ ਆਉਂਦੇ ਮਰੀਜ਼ਾਂ ਦੇ ਨਾਲ ਬਹੁਤ ਸਹਾਇਤਾ ਕਰਦੇ ਆ ਸਾਡੇ। ਘਰੋਂ ਤੇ ਕਿਤੇ ਵੇਲੇ ਕੁ ਵੇਲੇ ਆ ਗਈ, ਕਦੇ ਨਾ ਆ ਗਈ। ਕੋਈ ਬੇਟੀ ਆਈ ਮੇਰੀ ਘਰ ਰੋਟੀ ਬਣਾਉਣ ਨੂੰ ਘਰ, ਕਦੇ ਲੈ ਆਂਦਾ ਪਿਓ ਨੇ ਥੈਲੀ ਆਟੇ ਦੀ ਤੇ ਪਕਾ ਲਈਆਂ ਤੇ ਖਾ ਲਈਆਂ। ਮਾੜੇ ਮੋਟੇ ਮਾੜੇ ਹਾਲਤ ਆ ਸਾਡੇ।
ਮਾਤਾ ਜੀ, ਇੱਕ ਬੱਚਾ ਜਿਹੜਾ ਹੁੰਦਾ ਮਾਂ-ਬਾਪ ਦਾ ਸਹਾਰਾ ਹੁੰਦਾ, ਪਰ ਜਦੋਂ ਜਵਾਨ ਬੱਚਾ ਹੀ ਮਾਂ ਪਿਓ ਸਾਹਮਣੇ ਮੰਜੇ ਤੇ ਪੈ ਜੇ। ਮਾਤਾ ਜੀ, ਬੜੇ ਬਹੁਤ ਬਹੁਤ ਸਾਰੇ ਦਰਸ਼ਕ ਤੁਹਾਨੂੰ ਵੇਖਦੇ ਹੋਣਗੇ, ਮੈਂ ਤੁਹਾਡਾ ਦੁੱਖ ਜਾਣਦਾ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਉਹਨਾਂ ਨੂੰ? ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਮੰਗ ਕਰਨਾ ਚਾਹੁੰਦੇ ਹੋ?
ਮੇਰੀ ਮਦਦ ਸਾਡੇ ਮਦਦ ਕਰੋ, ਮੇਰੇ ਬੱਚੇ ਦਾ ਇਲਾਜ ਹੋ ਜੇ।
ਮੇਰੇ ਬੱਚੇ ਦਾ ਬੜਾ ਮਾੜਾ ਹਾਲ ਜੇ, ਤੇ ਪਲਾਸ ਕਰਦੇ ਨਾਲੀਆਂ ਨੂਲੀਆਂ ਪਈਆਂ, ਪਤਾ ਨਹੀਂ ਕਦੋਂ ਚੱਲਣੀਆਂ, ਕਦੋਂ ਨਹੀਂ ਚੱਲਣੀਆਂ। ਕਦੇ ਮਾਸਾ ਮਾਸਾ ਲੱਤਾਂ, ਕਦੇ ਖਲੋਣ ਨਹੀਂ ਜੋਗਾ ਜੇ।
ਅਜੀਤ ਕੁਮਾਰ, ਤੁਹਾਨੂੰ ਮੈਂ ਦੱਸ ਰਿਹਾ ਕਿ ਜਿਨ੍ਹਾਂ ਦੇ ਪਰਿਵਾਰ ਦੀ ਉਹਦੀ ਹੱਡ ਬੀਤੀ ਦੱਸ ਰਿਹਾ, ਪੱਚੀ ਸਾਲ ਦਾ ਨੌਜਵਾਨ, ਔਰ ਮਾਂ ਨੇ ਦੱਸਿਆ ਕਿ ਉਹਦਾ ਐਕਸੀਡੈਂਟ ਹੋਇਆ, ਜਿਉਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਉਹ ਮੰਜੇ ਤੋਂ ਨਹੀਂ ਉੱਠਿਆ। ਲਗਾਤਾਰ ਪਰਿਵਾਰ ਵੱਲੋਂ ਇਲਾਜ ਜਾਰੀ ਹੈ। ਦਿਹਾੜੀ ਦੱਪੇ ਵਾਲਾ ਪਰਿਵਾਰ ਹੈ। ਹੁਣ ਇਹਨਾਂ ਕੋਲ ਪੈਸੇ ਹੀ ਮੁੱਕ ਚੁੱਕੇ ਹਨ। ਰੋਟੀ ਬੜੀ ਮੁਸ਼ਕਲ ਚੱਲਦੀ ਹੈ, ਕਦੀ ਖਾਧੀ ਹੈ, ਕਦੀ ਨਹੀਂ ਖਾਧੀ ਹੈ, ਪਰ ਜਵਾਨ ਪੁੱਤ ਦੀ ਫਿਕਰ ਹੈ ਕਿ ਜਵਾਨ ਪੁੱਤ ਜਿਹੜਾ ਉਹ ਮੰਜੇ ਤੋਂ ਉੱਠਣਾ ਚਾਹੀਦਾ ਹੈ। ਉਹਨਾਂ ਦੇ ਭਰਾ ਸਾਡੇ ਨਾਲ ਮੌਜੂਦ ਹਨ, ਗੁਰਸਿੱਖ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਸ਼ੁਭ ਨਾਮ ਜੀ?
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ।
ਗੁਰਬਖਸ਼ ਸਿੰਘ ਜੀ, ਤੁਸੀਂ ਸਾਰੀ ਗੱਲ ਦੱਸੋ, ਮਾਂ ਦੇ ਕਾਫੀ ਮਨ ਭਰ ਰਹੀ ਸੀ। ਇਹ ਮੁੰਡੇ ਦਾ ਐਕਸੀਡੈਂਟ ਕਦੋਂ ਹੋਇਆ ਤੇ ਕਿੱਦਾਂ ਐਕਸੀਡੈਂਟ ਹੋਇਆ?
ਇਹਦਾ ਵੀਰ ਜੀ ਐਕਸੀਡੈਂਟ ਜੋ ਆ, ਇਹ ਮਿਤੀ ਅੱਠ ਜੂ- ਜੂਨ ਨੂੰ ਹੋਇਆ ਜੀ, ਪਿੰਡ ਹਰਪੁਰਾ ਵਿਖੇ। ਅਤੇ ਪਿੰਡ ਦੇ ਜੋ ਯਾਨੀ ਕਿ ਜੱਟ ਜ਼ਿਮੀਂਦਾਰ ਭਰਾ ਨੇ, ਉਹਨਾਂ ਨੇ ਟਰਾਲੀ ਬੈਕ ਕਰਦਿਆਂ ਇਹ ਬੈਕ ਸਾਈਡ ਆਉਂਦਾ ਪਿਆ ਸੀ, ਉਹਦੇ ਬੈਕ ਸਾਈਡ ਟਰਾਲੀ ਮ ਦਾ ਡਾਲਾ ਵੱਜਾ ਇਹਦੇ ਪੇਟ ਦੇ ਉੱਪਰ। ਉਹਦੇ ਨਾਲ ਯਾਨੀ ਕਿ ਇਹਦੀਆਂ ਯਾਨੀ ਕਿ ਸਾਰੀਆਂ ਨਾੜੀਆਂ ਵਾ ਅੰਦਰਲੀਆਂ ਉਹ ਦੱਬੀਆਂ ਗਈਆਂ ਵਾ। ਉਹਦੇ ਨਾਲ ਡਾਕਟਰਾਂ ਦੇ ਮੁਤਾਬਕ ਬਾਅਦ ਵਿੱਚ ਜੋ ਇਲਾਜ ਸੀ, ਉਹ ਆਪਰੇਸ਼ਨ ਦੱਸਿਆ ਗਿਆ ਸੀ ਵੀ ਆਪਰੇਸ਼ਨ ਕਰਨਾ ਪੈਣਾ, ਅਤੇ ਜਿਹਦਾ ਖਰਚਾ ਡੇਢ ਦੋ ਲੱਖ ਰੁਪਈਆ ਪਹਿਲਾਂ ਦੱਸਿਆ ਗਿਆ ਸੀ। ਉਹਦੇ ਮੁਤਾਬਕ ਫਿਰ ਘਰ ਵਾਲਿਆਂ ਕੋਲ ਤਾਂ ਕੁਛ ਵੀ ਨਹੀਂ ਸੀ, ਅਤੇ ਉਹਨਾਂ ਨੇ ਚੁੱਕ ਚੁਕਾ ਕੇ ਸੇਵਾ ਉਗਰਾਹੀ ਉਗਰਾਹੀ ਕਰਕੇ, ਨਾਲ ਆਪ ਵੀ ਕੀਤੀ ਆ, ਉਗਰਾਹੀਆਂ ਕਰਕੇ ਅਤੇ ਵੀਰ ਦਾ ਇਲਾਜ ਸ਼ੁਰੂ ਕਰਵਾਇਆ। ਬਾਅਦ ਵਿੱਚ ਹੁਣ ਵੀ ਕਾਫੀ ਪੈਸੇ ਲੱਗ ਰਹੇ ਨੇ ਅਤੇ ਉਗਰਾਹੀਆਂ ਕਰਕੇ ਅਸੀਂ ਪੈਸੇ ਲਾ ਰਹੇ ਹਾਂ, ਅਤੇ ਮੀਡੀਆ ਬਾਰੇ ਇਹੀ ਹੈ ਜਾਣਕਾਰੀ ਸਾਨੂੰ ਵੀ।
ਬਾਬਾ ਜੀ, ਪਰਿਵਾਰ ਦੱਸੋ ਕੀ ਕਰਦੇ ਆ, ਇਹਨਾਂ ਦੇ ਪਿਤਾ ਕੀ ਕਰਦੇ ਆ, ਭਰਾ ਕੀ ਕਰਦੇ ਆ ਤੇ ਘਰ ਦੀ ਕੰਡੀਸ਼ਨ ਕਿੱਦਾਂ ਦੀ ਹੈ?
ਪਿਤਾ ਇਹਨਾਂ ਦੇ ਜੀ ਦਿਹਾੜੀ ਕਰਦੇ ਆ, ਸਬਜ਼ੀ ਵੇਚ ਕੇ ਗੁਜ਼ਾਰਾ ਚੱਲਦਾ ਵਾ।
ਤੁਸੀਂ ਕੀ ਲੱਗਦੇ ਹੋ ਰਿਸ਼ਤੇਦਾਰੀ ਦੇ ਵਿੱਚ?
ਰਿਸ਼ਤੇਦਾਰੀ 'ਚ ਵੀ ਇਹਨਾਂ ਦੇ ਮੈਂ ਮਾਮੇ ਦਾ ਬੇਟਾ ਜੀ।
ਅੱਛਾ ਜੀ।
ਹਾਂਜੀ, ਅਤੇ ਬਹੁਤ ਇਹਨਾਂ ਦੇ ਘਰ ਦੇ ਹਾਲਾਤ ਵੀ ਮਾੜੇ ਨੇ।
ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਭਾਅ ਜੀ ਇੱਦਾਂ ਹੀ ਬਸ, ਘਰ ਦੇ ਦਿਹਾੜੀ ਧੱਪਾ ਕਰਕੇ ਪਿਤਾ ਜੀ ਸਬਜ਼ੀ ਵੇਚ ਕੇ ਖਰਚਾ ਲਾਉਂਦੇ ਨੇ। ਹਾਂਜੀ, ਬਸ।
ਹੁਣ ਤੱਕ ਇਹ ਨੌਜਵਾਨ ਦੇ ਕਿੰਨੇ ਆਪਰੇਸ਼ਨ ਹੋਏ?
ਆਪਰੇਸ਼ਨ ਭਾਅ ਜੀ ਤਿੰਨ ਆਪਰੇਸ਼ਨ ਹੋ ਗਏ ਆ ਜੀ।
ਤੇ ਹਸਪਤਾਲ ਨੇ ਸਹਿਯੋਗ ਕੀਤਾ ਕੋਈ?
ਹਾਂਜੀ, ਹਸ ਹਸਪਤਾਲ ਦੇ ਸਟਾਫ ਵੱਲੋਂ ਬਹੁਤ ਸਹਿਯੋਗ ਆ ਜੀ, ਵੀ ਆਹ ਸਾਡੇ ਵੱਲੋਂ ਵੀ ਦਵਾਈਆਂ ਦਾ ਖਰਚਾ ਹੀ ਲੈ ਚੱਲ ਜਾਂਦੇ ਆ ਬਸ, ਅਤੇ ਆਈ ਸੀ ਯੂ 'ਚ ਵੀਰ ਨੂੰ ਦਾਖਲ ਕੀਤਾ, ਅੰਦਰ ਐਡਮਿਟ ਆ, ਉਹਦਾ ਕੋਈ ਖਰਚਾ ਨਹੀਂ ਲੈਂਦੇ ਪਏ ਸਾਡੇ ਕੋਲ, ਅਤੇ ਜਿੱਥੇ ਆਪ ਵੀ ਸਾਨੂੰ ਵੀ ਰੱਖਣ ਦੇ ਆ, ਉਹਦਾ ਕਮਰੇ ਦਾ ਵੀ ਨਹੀਂ ਕੋਈ ਖਰਚਾ ਲੈਂਦੇ ਪਏ ਸਾਡੇ ਆਪ।
ਕੀ ਕਹਿਣਾ ਚਾਹੁੰਦੇ? ਬੜੇ ਦਾਨੀ ਸੱਜਣ ਦੁਨੀਆ 'ਚ ਬੈਠੇ ਆ ਜਿਹੜੇ ਲੋਕਾਂ ਦਾ ਦਰਦ ਜਾਣਦੇ ਆ ਤੁਹਾਡੇ ਵਰਗੇ ਪਰਿਵਾਰਾਂ ਦਾ। ਅੱਜ ਕੀ ਉਹਨਾਂ ਨੂੰ ਸਾਡੇ ਚੈਨਲ ਦੇ ਜ਼ਰੀਏ ਗੁਹਾਰ ਲਾਉਣਾ ਚਾਹੁੰਦੇ ਹੋ? ਕਿੱਦਾਂ ਦੀ ਮਦਦ ਚਾਹੀਦੀ ਤੁਹਾਨੂੰ?
ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਵੀਰ ਦੀ ਮ ਵੱਧ ਤੋਂ ਵੱਧ ਮਦਦ ਕਰੋ, ਜਿੰਨੀ ਵੀ ਮਾਇਆ ਹੋ ਸਕੇ, ਸਰਦਾ ਬਣਦਾ ਸੌ ਪੰਜਾਹ ਜਿੰਨਾ ਵੀ ਕਰ ਸਕੋ ਅਤੇ ਮਦਦ ਕਰੋ ਵੀਰ ਦੀ। ਚਲੋ ਜੀ, ਵੀਰ ਤੰਦਰੁਸਤੀ ਹੋ ਜੇ, ਮਹਾਰਾਜ ਘਰ ਇਹੀ ਅਰਦਾਸ ਹੈ ਜੀ।
ਬਾਬਾ ਜੀ, ਕੋਈ ਮੋਬਾਈਲ ਨੰਬਰ ਪਰਿਵਾਰ ਦਾ, ਜਿਹੜਾ ਪਰਿਵਾਰ ਦੇ ਕੋਲ ਹੀ ਫੋਨ ਹੋਏ, ਤਾਂ ਕਿ ਜੇ ਕੋਈ ਦਾਨੀ ਸੱਜਣ ਹੋਵੇ ਸਿੱਧਾ ਤੁਹਾਡੇ ਨਾਲ ਕੰਟੈਕਟ ਕਰੇ। ਦੋ ਵਾਰੀ ਸਾਫ਼-ਸਾਫ਼ ਆਵਾਜ਼ ਵਿੱਚ ਉਹ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਨੱਬੇ ਇੱਕ ਛਿਆਹਠ ਬਾਰਾਂ ਤਿੰਨ ਬਿਆਸੀ, ਫਿਰ ਦੁਬਾਰਾ ਰਿਪੀਟ ਕਰਦੇ ਜੀ, ਨੱਬੇ ਇੱਕ ਛਿਆਹਠ ਬਾਰਾਂ ਤਿੰਨ ਬਿਆਸੀ।
ਤੋ ਇਹ ਸੀ ਜੀ ਇਸ ਪਰਿਵਾਰ ਦਾ ਨੰਬਰ। ਤੁਹਾਨੂੰ ਦੱਸ ਦਈਏ ਕਿ ਜੇ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੇ, ਕੋਈ ਐਨ ਆਰ ਵੀਰ, ਸਮਾਜ ਸੇਵੀ ਸੰਸਥਾਵਾਂ ਜਾਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਹੈ ਕਿ ਇਸ ਨੰਬਰ 'ਤੇ ਤੁਸੀਂ ਪਰਿਵਾਰ ਨਾਲ ਸਿੱਧੀ ਗੱਲ ਕਰ ਸਕਦੇ ਹੋ। ਜੋ ਪਰਿਵਾਰ ਦੀ ਮਦਦ ਹੈ, ਜੋ ਇਹਨਾਂ ਨੂੰ ਚਾਹੀਦਾ ਹੈ, ਤੁਸੀਂ ਇਹਨਾਂ ਨੂੰ ਆਪ ਦੇ ਸਕਦੇ ਹੋ। ਔਰ ਹਮੇਸ਼ਾ ਦੀ ਤਰ੍ਹਾਂ ਤੁਸੀਂ ਮਦਦ ਕੀਤੀ ਹੈ। ਸਾਡੇ ਚੈਨਲ ਵੱਲੋਂ ਬੇਨਤੀ ਹੈ ਕਿ ਬੜਾ ਹੀ ਜ਼ਰੂਰਤਮੰਦ ਪਰਿਵਾਰ ਹੈ, ਇੱਕ ਨੌਜਵਾਨ ਬੱਚਾ ਇੱਕ ਮਾਂ ਦੇ ਸਾਹਮਣੇ ਮੰਜੀ ਉੱਪਰ ਪਿਆ ਹੈ। ਮਾਂ ਲਗਾਤਾਰ ਦੁਆਵਾਂ ਕਰ ਰਹੀ ਹੈ ਕਿ ਉਹਦਾ ਬੱਚਾ ਜੋ ਪੱਚੀ ਸਾਲ ਦਾ ਹੈ, ਉਹ ਸਹੀ ਸਲਾਮਤ ਹੋਣਾ ਚਾਹੀਦਾ ਹੈ, ਹੋਰ ਇਹਨਾਂ ਨੂੰ ਕੁਛ ਨਹੀਂ ਚਾਹੀਦਾ। ਤੁਸੀਂ ਪਰਿਵਾਰ ਨਾਲ ਹਸਪਤਾਲ ਵਿੱਚ ਕੰਟੈਕਟ ਕਰ ਸਕਦੇ ਹੋ। ਔਰ ਹਸਪਤਾਲ ਬਾਰੇ ਵੀ ਦੱਸ ਦਈਏ, ਕਾਫੀ ਵੱਡੀ ਉਹਨਾਂ ਵੱਲੋਂ ਮਦਦ ਕੀਤੀ ਜਾ ਚੁੱਕੀ ਹੈ। ਉਹਨਾਂ ਵੱਲੋਂ ਆਪਰੇਟ ਦਾ ਕੋਈ ਖਰਚਾ ਨਹੀਂ ਲਿਆ ਗਿਆ। ਪਹਿਲੇ ਆਪਰੇਟ ਦੇ ਖਰਚੇ ਲਏ ਗਏ ਸਨ, ਪਰ ਹੁਣ ਸਿਰਫ ਤੇ ਸਿਰਫ ਦਵਾਈਆਂ ਦਾ ਖਰਚਾ ਉਹਨਾਂ ਨੂੰ ਲਿਆ ਜਾ ਰਿਹਾ ਹੈ, ਨਾ ਕਿ ਆਈ ਸੀ ਯੂ ਦਾ ਕੋਈ ਖਰਚਾ ਹੈ। ਹਸਪਤਾਲ ਵਾਸਤੇ ਧੰਨਵਾਦ ਕਰਦੇ ਹਾਂ। ਵੇਖਦੇ ਰਹੋ ਚੈਨਲ The R N News.